ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਐਚ ਐਫ ਦੇ ਤਿੰਨ ਬੜਾ ਦਿਖਾਉਣੀਆਂ, ਤਾਜ਼ੀਆਂ ਬਿਲਕੁਲ ਸੂਈਆਂ ਵੀ ਬੱਚੇ ਸਮੇਤ ਆ, ਤੇ ਦੋ ਮਗਰ ਹੈਗੀਆਂ ਫੀਮੇਲ, ਇੱਕ ਮਗਰ ਹੈਗਾ ਮੇਲ ਕਾਫ, ਇੱਕ ਤਾਂ ਹੁਣੀ ਸੂਈ ਆਪਣੇ ਖੜਿਆਂ ਦੀ ਸੂਈ ਆ ਜਮਾ। ਡਿਟੇਲ ਕੱਲੇ ਕੱਲੇ ਨਾਗ ਬਾਰੇ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਵੀਰੇ ਨਾਮ ਮੇਰਾ ਲਵਪ੍ਰੀਤ ਸਿੰਘ ਆ, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala.
ਤੇ ਮੋਬਾਈਲ ਨੰਬਰ ਜੀ ਆਪਣਾ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਹਾਂਜੀ।
ਅੱਜ ਆਪਾਂ ਤੇਈ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ, ਤਿੰਨ ਨਾਗ ਸੇਲ ਲਈ ਅਵੇਲੇਬਲ ਆਪਣੇ ਕੋਲ ਹਨਾ, ਤਿੰਨੇ ਸੂਈਆਂ ਸਵਾਈਆਂ।
ਹਾਂਜੀ। ਹਾਂਜੀ।
ਤੇ ਪਹਿਲਾ ਨੰਬਰ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਆ ਸੂਈ ਵੀ ਤਾਜੀ, ਇਹ ਦੰਦੋਂ ਕਿਵੇਂ ਆ?
ਦੋਂਦੀ ਆ ਬਈ।
ਦੋਂਦੀ ਮੂੰਹ ਦੰਦ ਚੈੱਕ ਪਾਸ ਹਨਾ,
ਹਾਂਜੀ, ਚੈੱਕ ਦੋਂਦੀ ਆ, ਦੋਂਦੀ ਤੋਂ ਵੱਧ ਨਾ ਹੋਊਗੀ।
ਸੂਈ ਮਿੰਟ ਵੀਹ ਕੀ ਹੋਇਆ ਹਨਾ।
ਵੀਹ ਕੁ ਹੋਏ ਭਾਜੀ। ਆ ਵੱਛੀ ਦਿੱਤੀ ਬਹੁਤ ਟੌਪ ਦੀ ਇਹਨੇ।
ਠੀਕ ਹੈ
ਹਾਂਜੀ, ਆ ਮਾਡਾ ਦਾ ਟੀਕਾ ਲੱਗਾ ਜੀ ਇਹਦੇ।
ਠੀਕ ਹੈ। ਸੋ ਬੱਚੀ ਮੇਰੇ ਖੜੇ ਤੋਂ ਸੂਈ ਹੈਗੀ ਤੇ ਮੂੰਹ ਦੋ ਦੰਦ ਆ ਹਨਾ, ਤੇ ਲੇਵਾ ਫਿਰ ਪੂਰਾ ਫਿਟਿੰਗ ਵਾਲਾ ਜਮਾ ਹਨਾ,
ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਭਾਜੀ ਬਹੁਤ ਟੌਪ ਦੀ ਫਾਰਮ ਦੀ ਆ ਵੱਛੀ।
ਟੈਗ ਟੂਗ ਫਿਰ ਸਾਰੇ ਪਏ ਹੋਏ ਫਾਰਮ ਵਾਲੇ।
ਹਾਂਜੀ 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 ਹਾਂਜੀ
ਸੋ ਆਹ ਟੈਗ ਵਗੈਰਾ ਚੈੱਕ ਕਰ ਸਕਦੇ ਹੋ ਤੇ ਸਾਰੇ ਪਏ ਹੋਏ ਇਹਦੇ ਹਨਾ।
ਹਾਂਜੀ ਹਾਂਜੀ। ਵੱਛੀ ਵੀ ਬਰੀਡ ਚ ਵਾ ਤੇ ਆਪ ਵੀ ਮਾਂ ਵੀ ਬਰੀਡ ਚ ਵਾ, ਵੱਛੀ ਵੀ ਇਹਨੇ ਬਹੁਤ ਬਰੀਡ ਦੀ ਦਿੱਤੀ।
ਅਰਮਾਡਾ ਦੇ ਸੀਮਨ ਦੀ ਬੱਚੀ ਆ, ਇਹ ਤੋਂ ਆਪਾਂ ਐਸਟੀਮੇਟ ਜਾਂ ਲਾ ਸਕੀਏ ਵੀ ਦੁੱਧ ਕਿੱਥੇ ਕੁ ਚੱਲੂਗੀ ਇਹ?
ਹਾਂਜੀ ਭਾਜੀ ਤੀਹ ਕਿਲੋ ਪਾਊਗੀ।
ਤੀਹ ਕਿਲੋ ਪਹਿਲੇ ਸੂਏ।
ਹਾਂਜੀ
ਤੇ ਰੇਟ ਬਾਜ਼ਾਰ ਜਿਹਦੇ ਕੀ ਰਹਿਣੇ ਆ?
ਭਾਜੀ ਇਹ ਚੰਗੇ ਰੇਟ ਹੀ ਲਾ ਕੇ ਲਿਆਂਦੀਆਂ ਤੇ ਚੰਗੇ ਰੇਟ ਨਾਲ ਹੀ ਸੇਲ ਕਰਾਂਗੇ, ਪਰ ਫੋਨ ਤੇ ਹੋਊਗੇ।
ਠੀਕ ਆ, ਰੇਟ ਫੋਨ ਤੇ ਤੋਰਿਓ ਬਾਹਰ ਨੂੰ। ਤੇ ਚਵਾਈ ਚੁਈ ਇੱਕ ਨੰਬਰ ਆ।
ਮੈਂ ਕਿਹਾ ਭਾਜੀ ਇੱਕ ਨੰਬਰ
ਠੀਕ ਹੈ। ਸੋ ਬਾਕੀ ਮੇਨ ਗੱਲ ਹੈ ਜੇ ਥਣਾਂ 'ਚ ਸਪੇਸ ਦੇਖੀ ਆਪਾਂ, ਫੁੱਟ ਫੁੱਟ ਦੀ ਵਿੱਚ ਹੀ ਤੇ ਥਣ ਪਏ ਆ, ਫਿੱਟ ਫਾਟ ਲੈ।
ਕੰਪੈਕਟ ਆ। ਆ ਦੰਦ ਵੀ ਦੰਦ ਵੀ ਦਿਖਾ ਦਿੰਦਾ, ਇੱਧਰ ਆ ਜਾ।
ਸੋ ਬੰਨ ਕੇ ਦਿਖਾ ਦੇਣਾ ਜੀ।
ਨਾ ਨਾ,
ਸੋ ਦੇਖੋ ਦੁੱਗ ਦੇ ਦੰਦ ਬੱਚੀ ਕੱਢਦੀ ਪਈ ਆ, ਆ ਦੇਖੋ ਜਮਾ ਜਾਇਜ਼ ਗੱਲ ਆ ਜਮਾ।
ਇਹ ਦੋਂਦੀ ਕੰਪਲੀਟ ਹੋ ਗਈ ਹੈ। ਹਾਂਜੀ
ਦੋਂਦੀ ਹੋ ਗਈ, ਦੋਂਦੀ ਬੱਚੀ ਸੂਈ ਆ ਜਮਾ, ਦੰਦ ਕੱਢੇ ਹੀ ਨੇ।
ਭਾਜੀ ਜੋ ਕਵਾਂਗੇ ਉਹੀ ਹੋਊਗਾ, ਤੁਹਾਨੂੰ ਪਤਾ ਹੀ ਆ, ਰੂਟੀਨ 'ਚ ਪਸ਼ੂ ਲਿਆਉਂਦੇ ਆ ਆਪਾਂ।
ਠੀਕ ਹੈ।
ਹਾਂਜੀ।
ਸੋ ਸਾਫ ਸੁਥਰਾ ਹਵਾਨਾ ਬੱਚੀ ਦਾ ਤੇ ਬਾਕੀ ਕੱਦ ਕਾਠ।
ਮੈਂ ਕਿਹਾ ਇਹਦੇ ਲੈਗ ਸਕੋਰ ਤੇ ਮਾਰੋ ਮਾੜੀ ਜੀ, ਇਹ ਟੌਪ ਦੀ ਬਰੀਡ ਆ ਭਾਜੀ।
ਠੀਕ ਹੈ।
ਹਾਂਜੀ
ਸੋ ਬਾਕੀ ਆਹ ਮੇਨ ਚੀਜ਼ ਦੇਖੋ ਜਮਾ ਗਮਚਾ ਤਾਹਾਂ ਤੱਕ ਨੇ ਜਵਾਨੀ ਦੇ ਵਿੱਚ ਜਮਾ ਬਲੱਡ ਦੇ ਵਿੱਚ ਬੱਚੀ ਹੈ ਨਾ, ਤੋਰ ਦੇ ਮਾੜੀ ਲੰਬੀ ਇਹਨੂੰ।
ਹਾਂਜੀ।
ਸੋ ਪਹਿਲਾ ਸੂਆ ਪਲੂਣ, ਮੂੰਹੋਂ ਦੋ ਦੰਦ, ਤਾਜੀ ਸੂਈ ਆ, ਕੱਲੀ ਜੇਰ ਰਹਿ ਗਈ ਪੈਂਡਿੰਗ ਹੋਣ ਵਾਲੀ। ਪਹਿਲੇ ਸੂਏ ਹੀ ਕੁਛ ਨਾ ਕੁਛ ਬੱਚੀ ਕਰੂਗੀ ਤੇ ਰਾਜੀ ਰੂਜੀ ਬਹੁਤ ਆ, ਸਮੀ ਬੜੀ ਵੀ ਪੂਰੀ ਓਕੇ ਆ ਜਮਾ। ਤੇ ਮੂੰਹੋਂ ਦੋ ਦੰਦ ਦਾ ਰੇਟ ਵੀਰ ਕਹਿੰਦਾ ਫੋਨ ਤੇ, ਉਹ ਪ੍ਰਿੰਟ ਵਗੈਰਾ ਦੇਖੋ ਬੱਚੀ ਦੇ ਪੂਰੇ ਸੋਹਣੇ ਸਾਫ ਸੁਥਰੇ। ਸੋ ਪੂਰੀ ਜਿੰਦ ਜਾਨ ਵਾਲੀ ਬੱਚੀ ਆ, ਸੂਈ ਸਵਈ ਆ ਜਮਾ। ਸੋ ਦੇਖੋ ਕਰੈਕਟਰ ਵਗੈਰਾ ਤੇ ਮਿਲਕ ਵੇਨ ਵਗੈਰਾ ਚੰਗੇ ਆ, ਬਾਕੀ ਫੇਸ ਬਿਊਟੀ ਵਗੈਰਾ ਦੇਖੋ। ਜਿਹੜੀ ਇਹ ਬੱਚੀ ਆ ਮੰਨ ਕੇ ਚਲੋ ਅੱਠ ਦਸ ਸੂਏ ਘਰੇ ਨਜ਼ਾਰਾ ਦੇ ਦੂ ਜਮਾ।
ਮੈਂ ਕਿਹਾ ਭਾਜੀ ਤੋਰ ਦੇਖੋ, ਜਿੱਦਾਂ ਦਾ ਵਹਿ ਨੂੰ ਸਰੀਰ ਲੱਗਾ ਬਹੁਤ ਦੁੱਧ ਪਾਊ।
ਠੀਕ ਹੈ। ਸੋ ਦੇਖੋ ਪੂਰੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ ਤੇ ਪਹਿਲਾ ਸੂਆ ਪਲੂਣ ਸੂਈ ਹੈਗੀ ਤੇ ਜੇ ਰਹਿ ਗਈ ਗੱਲੀ ਪੈਂਡਿੰਗ ਪੈਣ ਵਾਲੀ ਇਹਦੀ। ਅਰਮਾਡਾ ਦੇ ਸੀਮਨ ਦੀ ਪਾਈ ਨੇ ਬੱਚੀ। ਸੋ ਬੱਚੀ ਦੇਖੋ ਪੂਰੀ ਕਿਆ ਬਾਤ ਆ, ਪੂਰੀ ਫਸਟ ਕਲਾਸ ਬੱਚੀ ਆ।
ਤੇ ਅੱਗੇ ਦੂਜੇ ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਆਪਾਂ, ਇਹ ਕਦੋਂ ਕੁ ਸੂਈ ਆ?
ਇਹ ਭਾਜੀ ਹੋ ਗਿਆ ਅੱਜ ਤੀਜਾ ਕੁ ਦਿਨ।
ਇਹਦੇ ਮਗਰ ਫੀਮੇਲ ਕਾਫ ਹਨਾ,
ਹਾਂਜੀ, ਬਹੁਤ ਜ਼ਿਆਦੀ ਇਹਦੇ ਮਗਰ ਬਰੂਡ ਦੀ ਵੱਛੀ ਆ।
ਬਰੂਟ ਦੀ ਵੱਛੀ ਹਨਾ।
ਹਾਂਜੀ, ਆਪ ਵੀ A B S ਦੇ ਚੰਗੇ ਸੀਮਨ ਦੀ ਡਿਟੇਲ ਲੈ ਦਾਂਗੇ, ਉਹਨੂੰ ਦੱਸਿਆ ਮੈਨੂੰ ਚੇਤਾ ਭੁੱਲ ਗਿਆ।
ਠੀਕ ਹੈ,
ਇਸ ਟਾਈਮ ਵੱਛੀ ਥੱਲੇ ਤੀਹ ਕਿਲੋ ਰੈਡੀ ਆ, ਭਾਵੇਂ ਚਾਰ ਦਿਨ ਚੋ ਕੇ ਜਾਵੇ ਬੰਦਾ।
ਕਹਿਣ ਦਾ ਭਾਵ ਅਠਾਈ ਲੀਟਰ ਨਿਬੜੂ ਜਮਾ।
ਮਾੜਾ ਲਾ ਕੇ ਕੈਮਰਾ ਮਾਰ ਕੇ ਦਿਖਾਓ, ਨਾੜਾਂ ਗਿਣ ਕੇ ਦਿਖਾਓ ਮੜੀਆਂ।
ਸੋ ਨਾੜਾਂ ਦੇਖੋ ਜਮਾ, ਕਿਆ ਬਾਤ ਆ, ਗੁੰਦੀ ਪਈ ਆ ਚਾਰ ਸਪੇਰੋ ਜਮਾ,
ਹਾਂ, ਸਾਰੇ ਪਾਸੇ ਘੁਮਾ ਕੇ ਦੱਸੋ, ਪਿੱਛੇ ਵੀ ਆ ਹਵਾਨੇ ਤੇ ਅੱਗੇ ਵੀ ਆ।
ਫਾੜੀ ਵਾਲਾ ਲੇਵਾ ਜਮਾ ਹਨਾ।
ਮੈਂ ਕਿਹਾ ਭਾਜੀ ਟੌਪ ਕਲਾਸ ਆ, ਬਹੁਤ ਵੱਡੇ ਫਾਰਮ ਚੋਂ ਆਂਦੀ ਆ ਪਿੱਛੇ।
ਠੀਕ ਹੈ, ਤੇ ਦੂਜੇ ਪਾਸੇ ਓ ਮਾਈ ਗੋਡ, ਤੇ ਨਾੜਾਂ ਦੇਖੋ ਜਮਾ, ਕਿਆ ਬਾਤ ਆ, ਪੂਰੇ ਸਾਫ ਸੁਥਰੇ ਨਾੜਾਂ ਦੀ। ਆਹ ਦੇਖ ਸਕਦੇ ਹੋ, ਆਹ ਚੀਜ਼ਾਂ ਦਾ ਦੁੱਧ ਕਰਾਉਣਾ, ਚਾਰੇ ਪਾਸੇ ਗੁੰਦੀ ਪਈ ਆ ਜਮਾ। ਮੈਂ ਬਲੱਡ ਟੈਸਟ ਕਰਾਉਣ ਲੱਗੇ ਨਾੜ ਲੱਭਦੇ ਆਪਾਂ, ਇਹਦੇ ਨਾੜਾਂ ਆਟੋਮੈਟਿਕ ਲੱਭੀਆਂ ਪਈਆਂ ਹਨਾ।
ਬਹੁਤ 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 ਬਲੈਕ ਐਂਡ ਬਹੁਤ ਚੰਗੀ ਆ
ਤੇ ਬਾਕੀ ਜਦੋਂ ਇਹ ਬਲੱਡ ਵਗੈਰਾ ਮਾਰ ਗਈ ਤੇ ਅੰਦਾਜ਼ਾ ਐਸਟੀਮੇਟ ਕਿੱਥੇ ਕੁ ਜਾ ਵੜੂ ਨੀਅਰ ਅਬਾਊਟ ਇਹ?
ਭਾਈ, ਚਾਲੀ ਦੇ ਨੇੜੇ ਬਾਹੂ ਗਾੜੀ ਤੇ ਇਹਨਾਂ ਦਾ ਹੀ ਟਾਈਮ ਆ।
ਠੀਕ ਹੈ, ਤੇ ਬਾਕੀ ਹੁਣ ਮੌਸਮ ਵੀ ਇਹਨਾਂ ਵਾਲਾ ਆਉਣ ਲੱਗ ਗਿਆ ਹਨਾ।
ਹਾਂਜੀ, ਮੈਂ ਕਿਹਾ ਭਾਜੀ ਦੇਖੋ ਕੋਈ ਵੀ ਵੱਛੀ ਘਰਕਦੀ ਆ, ਪੱਖੇ ਬੰਦ ਆ, ਕੋਈ ਐਨ ਚੰਗੀਆਂ ਵਾ, ਬਲੱਡ ਟੈਸਟ ਕਰਾ ਕੇ ਜਾਵੇ ਅਗਲਾ, ਖੁਰਾਂ ਦੀ ਖਾਨੀ, ਇਹਨਾਂ ਦੇ ਲੈਗ ਸਕੋਰ ਐਨ ਟੌਪ ਕਲਾਸ ਬਰੀਡ ਚ ਆ ਬੱਚੇ।
ਠੀਕ ਹੈ, ਜੈ ਗੱਲ ਆ। ਬਾਕੀ ਸੂਈਆਂ ਸਵਾਈਆਂ, ਪਿੱਛੇ ਫੀਮੇਲ ਕਾਫ,
ਪਿੱਛੇ ਬਹੁਤ ਟੌਪ ਦੀ ਆ ਸੀਮਨ ਦੀਆਂ, ਦਿਖਦਾ ਭਾਜੀ ਆਪ ਅਗਲੇ ਸਿਆਣੇ ਆ, ਆਪਾਂ ਦੱਸਦੇ ਆ ਅਗਲਿਆਂ ਨੂੰ, ਭਾਵੇਂ ਨਾ ਵੀ ਦੱਸੋ ਅਗਲਿਆਂ ਨੂੰ ਦੱਸਦਾ।
ਤੋਰੀ ਬਾਹਰ ਨੂੰ ਇਹਨੂੰ। ਸੋ ਸੋ ਮਗਰ ਬੱਚੀਆਂ, ਅੱਜ ਕੱਲ੍ਹ ਬੱਚਿਆਂ ਦੀ ਡਿਮਾਂਡ ਬਹੁਤ ਜ਼ਿਆਦਾ ਹੋਈ ਪਈ, ਕਿਉਂਕਿ ਬੈੜ ਮੰਨ ਕੇ ਚਲੋ ਰੇਂਜ ਪਿੱਛੇ ਲੰਪਿੰਗ ਲੰਘ ਕੇ ਹਟੀ ਆ, ਉਹਦੇ ਕਾਰਨ ਇਹਨਾਂ ਦੀ ਪੈਦਾਵਾਰ ਬਹੁਤ ਰੁਕ ਚੁੱਕੀ ਆ। ਕਿਉਂਕਿ ਜੇਕਰ ਜਿਹੜੀ ਚੀਜ਼ ਮੰਨ ਕੇ ਚਲੋ ਤਿਆਰ ਨਾ ਹੋਊਗੀ ਤਾਂ ਉਹਦੀ ਆਪਣੇ ਮੰਨ ਕੇ ਚਲੋ ਪੈਦਾਵਾਰ ਦਸ ਹਜ਼ਾਰ ਰੁਪਏ ਰੇਟ ਅੱਗੇ ਰਹਿੰਦਾ ਹੁੰਦਾ। ਤੇ ਸੂਈਆਂ ਸਵਾਈਆਂ ਦੋਨੇ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਤੇ ਬਿਲਕੁਲ ਫੁੱਲ ਬਰੀਡ ਦੇ ਵਿੱਚ ਆ। ਸੋ ਲੇਵਾ ਦੇਖ ਸਕਦੇ ਨੇੜੇ ਤੋਂ, ਪੂਰਾ ਸੋਹਣਾ ਸਾਫ ਸੁਥਰਾ ਫਿੱਟ ਫਾਟ ਲੇਵਾ, ਫਿਟਿੰਗ ਵਾਲਾ ਜਮਾ।
ਪੁੱਤ
ਅਠਾਈ ਤੀਹ ਲੀਟਰ ਦੇ ਵੀਰ ਦੱਸਦਾ ਆਸ-ਪਾਸ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ ਆ।
ਬਾਕੀ ਕੱਦ ਦੇਖੋ, ਲੰਮਾ ਲੰਮੀ ਦੇਖੋ ਵੈੜ ਕਿੰਨੀ ਆ,
ਠੀਕ ਹੈ, ਸਾਈਜ਼ ਵਗੈਰਾ ਪੂਰਾ ਫੁੱਲ ਆ,
ਬਹੁਤ ਜ਼ਿਆਦੀ ਹਾਈਟ ਦੀ ਆ, ਬਹੁਤ ਜ਼ਿਆਦੀ ਲੰਮੀ ਆ। ਮੈਂ ਮੈਂ ਕਿਹਾ ਭਾਜੀ ਤਸੱਲੀ ਕਰਕੇ ਇੱਥੋਂ ਜਾਵੇ ਬੰਦਾ।
ਚੋਣ ਵਗੈਰਾ ਦੀ ਬਿਲਕੁਲ ਇੱਕ ਨੰਬਰ। ਜੈ ਗੱਲ ਆ, ਚੋ ਕੇ ਲੈ ਜੇ ਦੋ ਟਾਈਮ ਭਾਵੇਂ ਹਨਾ।
ਹਾਂਜੀ, ਤਿੰਨ ਟਾਈਮ ਚੋਕਲ ਜਾਵੇ ਆ।
ਠੀਕ ਹੈ, ਸੋ ਬੈਟ ਦੇ ਲੈਗ ਸਕੋਰ ਵਗੈਰਾ ਦੇਖੋ ਤੇ ਫੁੱਲ ਬਰੀਡ ਦੇ ਵਿੱਚ ਆ, ਜਿੰਦ ਜਾਨ ਦੇ ਵਿੱਚ, ਤੇ ਸੂਈ ਸਵਾਈ ਆ, ਪਿੰਡੇ ਤੇ ਨਾੜਾਂ ਵੀ ਦਿਖਾਈ ਦਿੰਦੀਆਂ, ਹਵਾਨੇ ਤੇ ਤਾਂ ਨਾੜਾਂ ਦੇਖਣੀਆਂ ਦੇਖਣੀਆਂ ਇਹਦੇ। ਸੋ ਦੇਖੋ ਕਿਸੇ ਪਾਸਿਓਂ ਹੱਥ ਧਰਾਣੀ, ਰੇਟ ਇਹਦਾ ਵੀ ਫੋਨ ਤੇ ਹੋਊਗਾ।
ਹਾਂਜੀ ਹਾਂਜੀ ਭਾਜੀ,
ਸੋ ਰੇਟ ਫੋਨ ਤੇ ਹੋਣਗੇ, ਪੇਮੈਂਟ ਚੰਗੀ ਲਾਉਣੀ ਪਊਗੀ। ਤੇ ਮੂਹਰਾ ਵੀ ਮੰਨ ਕੇ ਚਲੋ ਜਿੱਥੇ ਲਿਆਂਦਾ ਦੋ ਢਾਈ ਲੱਖ ਮੰਗਿਆ ਹੋਊ ਉਹਨਾਂ ਨੇ ਵੀ ਹਨਾ।
ਬਹੁਤ ਪੈਸੇ ਭਾਜੀ, ਬਹੁਤ ਕਸਾਈ ਕਰਕੇ ਲਿਆਉਣੀਆਂ ਪੈਂਦੀਆਂ।
ਜਿਹੀ ਗੱਲ ਆ। ਸੋ ਸੋ ਲੇਵਾ ਵਗੈਰਾ ਦੇਖੋ ਥੱਲੇ ਤੋਂ ਜਮਾ ਗੁੰਦੀ ਪਈ ਆ, ਤੇ ਧਾਰ ਧੂਰ ਇੱਕ ਨੰਬਰ ਆ ਜਮਾ।
ਆ ਦੇਖੋ ਖੰਨੀ ਦੇਖੋ ਵੈੜ ਦੀ। ਮੈਂ ਕਿਹਾ ਭਾਈ ਤਸੱਲੀ ਕਰਾ ਕੇ ਦਵਾਂਗੇ ਬੰਦੇ ਦੀ।
ਜੈ ਜੈ ਗੱਲ ਆ, ਲੈ ਚੱਲੋ। ਸੋ ਬਹਿੜਾ ਪੂਰੀਆਂ ਜਮਾ, ਕਿਆ ਬਾਤ ਆ, ਪੂਰੀਆਂ ਸਾਫ ਸੁਥਰੀਆਂ ਆਸਤਰ ਦੇ ਬੱਚੇ ਹੀ ਆਪਾਂ ਜਿਹੜੇ ਤੁਹਾਨੂੰ ਦਿਖਾਉਂਦੇ ਪਏ ਆ ਜਮਾ। ਤੇ ਅੱਗੇ ਆਪਾਂ ਤੀਜੇ ਨੰਬਰ ਜਿਹੜੀ ਬੈੜ ਸੂਈ ਦੇਖੀ ਨੇ, ਇਹ ਕਦੋਂ ਸੂਈ ਆ?
ਇਹ ਵੀ ਭਾਜੀ ਪਹਿਲਾ ਸੂਆ ਵਾ, ਇਹ ਵੀ ਕੱਲ ਸੂਈ ਆ, ਸਵੇਰੇ ਅਸੀਂ ਖਾਲੀ ਕਰ ਦਿੱਤੀ ਆ ਕਿਉਂਕਿ ਵੀਰੇ।
ਨਾੜੂਆ ਨਾਲ ਆ ਹਨਾ।
ਹਾਂਜੀ, ਨਾੜੂਆ ਉਹ ਦੇਖੋ ਕੱਚਾ ਨਾੜੂਆ ਦੱਸਣ ਦੀ, ਇਹਦੇ ਪਿੱਛੇ ਮੇਲ ਕਾਫਾ, ਇਹ ਵੀ ਦੋ ਦੰਦ ਆ।
ਠੀਕ ਹੈ, ਮੇਲ ਕਾਫ ਆ, ਦੋ ਦੰਦ, ਪਹਿਲਾ ਸੂਆ, ਦੂਜੇ ਦਿਨ ਸੂਈ ਨੂੰ ਉਹ।
ਬਾਕੀ ਹਾਈਟ ਦੇਖ ਲਓ ਕਿੱਡੀ ਆ, ਤਿੰਨੇ ਵੈੜਾਂ ਫੁੱਲ ਹਾਈਟ ਦੀਆਂ।
ਫੁੱਲ ਹਾਈਟ ਦੀਆਂ।
ਠੀਕ ਹੈ, ਤੇ ਇਹਦਾ ਆਪਾਂ ਅੰਦਾਜ਼ਾ ਲਾ ਕੇ ਚੱਲੀਏ, ਕਿੰਨੀ ਕੁ ਸਟਾਰਟਿੰਗ ਹੈ ਇਹ ਥੱਲੇ ਦੁੱਧ ਵਾਲੀ?
ਇਹ ਵੀ ਭਾਜੀ ਪੱਚੀ ਕਿਲੋ ਦੀ ਦੀ ਗਾਰੰਟੀ ਨਾਲ ਦੇ ਦੇਵਾਂਗੇ ਤੇ ਦੇ ਦਊਗੀ ਅਠਾਈ ਉਨੱਤੀ ਕਿਲੋ, ਬਾਕੀ ਸੇਵਾ ਪੱਚੀ ਕਿਲੋ ਤਾਂ ਐਵੇਂ ਹੀ ਦਊ।
ਕਹਿਣ ਦਾ ਭਾਵ ਜਾਂ ਬਾਈ ਤੀਕ ਹੈਗਾ ਲਗਭਗ ਹੁਣ।
ਨਹੀਂ ਨਹੀਂ, ਇੰਨਾ ਨਹੀਂ ਹੋਣਾ, ਐਵੇਂ ਗੱਪਾਂ ਮਾਰੀ ਜਾਈਏ ਜੇ, ਕਿਉਂਕਿ ਦੂਜਾ ਦੇਣਾ ਭਾਜੀ।
ਠੀਕ ਹੈ,
ਜੇ ਇਸ ਟਾਈਮ ਹੋਊਗਾ ਮੇਰੇ ਹਿਸਾਬ ਨਾਲ ਸਤਾਰਾਂ ਅਠਾਰਾਂ ਕਿਲੋ।
ਅੱਠ ਲੀਟਰ ਟਾਈਮ ਦਾ ਮੇਰੇ ਨਾਲ ਨਿਬੜ ਸਕਦਾ।
ਹਾਂ ਹਾਂਜੀ ਹਾਂਜੀ, ਕਿਉਂਕਿ ਉਹਦੇ ਥੱਲੇ ਉਨੱਤੀ ਕਿਲੋ, ਆਪਾਂ ਉਨੱਤੀ ਕਿਲੋ ਕਿਹਾ।
ਠੀਕ ਹੈ, ਇਹਦੇ ਥੱਲੇ ਸ਼ਾਮ ਨੂੰ ਬਣਦੀ ਬਹੁਤ ਆ ਹਨਾ।
ਹਾਂਜੀ, ਮੈਂ ਕਿਹਾ ਭਾਜੀ ਹੁਣ ਦੇਖੋ ਚਵਾਈ ਦਾ ਘੰਟੇ ਡੇਢ ਘੰਟੇ ਦਾ ਹੀ ਟਾਈਮ ਹੋਣਾ ਵਾ,
ਸੋ ਟਾਈਮ ਹੁਣ ਚਾਰ ਵਜੇ ਪਏ ਆ ਹਨਾ।
ਐਨ ਗੁੰਦੀ ਪਈ ਆ।
ਸੋ ਚਾਰ ਵਜੇ ਪੰਜ ਚਾਰ ਮਿੰਟ ਹੀ ਬਾਕੀ ਆ, ਤੇ ਬੈੜ ਦੇਖੋ ਜਮਾ ਉੱਡ ਜੁ ਉੱਡ ਜੂ ਕਰਦੀ ਆ। ਇਹ ਤਾਂ ਫਿਰ ਉਹ ਸਿਸਟਮ ਆ ਤਿੰਨ ਟਾਈਮ ਚੋਣ ਵਾਲੀ ਹਨਾ, ਉਹਨੂੰ ਤੋਰੇ ਫਿਰ ਬਾਹਰ ਨੂੰ ਉਹਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਮੂੰਹੋਂ ਦੋ ਦੰਦ, ਬੱਚੀ ਪਹਿਲਾ ਸੂਆ, ਬੱਚਾ ਮੇਲ ਕਾ ਪਾਤਾ, ਜੇਰ ਜਿਹਾ ਪਟਾ ਨਾ ਬਾਈ ਜੀ।
ਅੱਗੇ ਦੋ। ਮੈਂ ਕਿਹਾ ਗਰੰਟੀ ਵੀਡੀਓ ਆ ਗਈਆਂ ਆਪਣੇ ਕੋਲ ਆ ਵੀ ਵੀਹ ਮਿੰਟ ਹੋਏ ਸੂਈ ਨੂੰ, ਇਹ ਵੀ ਜੇਬ ਦੀ ਵੀਡੀਓ ਬਣਾ ਲਵਾਂਗੇ।
ਜਾਈ ਕਰਾ ਤੋਰ ਦਿਓ ਮਾੜਾ ਜਿਹਾ, ਇਹ ਤਾਂ ਮੇਰੇ ਖੜੇ ਤੋਂ ਸੂਈ ਆ, ਤੋਰ ਦਿਓ ਮਾੜਾ ਜਿਹਾ ਇਹਨੂੰ।
ਹਾਂਜੀ, ਬਾਕੀ ਹਨਾ ਸਾਰੀਆਂ ਦੇ ਲੈਗ ਸਕੋਰ ਦੇਖ ਭਾਜੀ ਤੂੰ, ਬਿਲਕੁਲ ਸਾਫ ਆ।
ਇਹ ਬੋਲੇ ਤੋਂ ਬਿਲਕੁਲ ਸਾਫ਼ ਆ ਹਨਾ, ਪਲੂਣ ਬੱਚੀ ਜਿੰਨੀ ਸਾਫ਼ ਕਰੀ ਉਨੀ ਬਣਦੀ ਆ ਹਨਾ।
ਮੈਂ ਸਵੇਰੇ ਮੈਂ ਕਿਹਾ ਭਾਜੀ ਆਪਾਂ ਨੂੰ ਇਹ ਹੈ ਨਹੀਂ ਦੋ ਦਿਨ ਰੁੱਕ ਕੇ ਵਿਕ ਜੂ ਪਸ਼ੂ। ਆ ਕੱਦ ਦੇਖ ਲਓ ਇਹਦਾ ਕਿੱਡਾ ਵਾ,
ਸੋ ਕੱਦ ਕਾਠ ਵਾਲੀ ਪੂਰੀ ਬੱਚੀ ਆ।
ਟੌਪ ਦੀਆਂ ਦੰਦ ਵੀ ਦਿਖਾ ਦਿੰਦੇ ਆ, ਜੋ ਕਹਿਤਾ ਉਹੀ ਹੋਊਗਾ।
ਠੀਕ ਆ, ਮੂੰਹੋਂ ਦੋ ਦੰਦ ਹਨਾ, ਦੋ ਦੰਦ ਆ, ਤੇ ਐਸਟੀਮੇਟ ਮੰਨ ਕੇ ਚੱਲੇ ਵੀ ਪੱਚੀ ਤੋਂ ਪਾਰ ਚੱਲਣ ਵਾਲੀ ਬੱਚੀ ਹੈਗੀ।
ਹਾਂਜੀ ਹਾਂਜੀ ਭਾਜੀ, ਇਹ ਏਦਾਂ ਦੀ ਬੱਚੀ ਨੇ ਨਹੀਂ ਦੇਣਾ ਹੁਣ ਤੇ ਦੇਣਾ ਕਿ ਥਣ ਤੱਪਾ ਐਨ ਬਸ। ਇਹਦੇ ਬੱਚੀਆਂ ਪਿੱਛੇ ਛੋਟੀਆਂ ਛੋਟੀਆਂ ਚੱਲਦੀਆਂ ਨਹੀਂ ਗੀਆਂ।
ਠੀਕ, ਇਹ ਤਾਂ ਵੈਸੇ ਹੀ ਆਏ ਨੇ ਗਾਂਆਂ ਦੇ ਨਾ।
ਹਾਂ, ਇਹ ਵੈਸੇ ਆ ਜਾਂਦੀਆਂ, ਕਈ ਬੰਦੇ ਵਹਿਮ ਬਹੁਤ ਕਰਦੇ ਆ।
ਠੀਕ ਹੈ, ਸੋ ਬੱਚੀ ਦੇਖੋ ਪੂਰੀ ਜਵਾਨੀ ਦੇ ਵਿੱਚ ਆ, ਲੈ ਚੱਲੋ ਪੂਰਾ ਧੱਕਾ ਕਰਦੇ,
ਮੈਂ ਕਿਹਾ ਭਾਜੀ ਫੜ ਨਹੀਂ ਹੁੰਦੀ ਕੋਈ ਵੀ, ਤਿੰਨੇ ਵਹਿੜਾਂ ਇਦਾਂ ਦੀਆਂ।
ਖੁੱਲੇ ਫਿਰਦੇ ਆਏ ਫਾਰਮ ਜਾਣਾ।
ਮੈਂ ਕਿਹਾ ਫਾਰਮ ਦੀਆਂ ਵਹਿੜਾਂ ਟੈਗ ਪਾਏ ਹੋਏ ਆ ਭਾਜੀ, ਇਹਦੇ ਨਿਗਾ ਟੈਗ, ਇਹ ਬਾਰਾਂ ਬੰਦੇ ਨੇ ਉੱਦਾਂ ਹੀ ਰੱਖੀਆਂ ਹੋਈਆਂ ਨੇ।
ਠੀਕ ਹੈ, ਤੋਰ ਦੀ ਮਾੜਾ ਜਿਹਾ ਹੋਰ ਲੈ ਚੱਲ ਇਹਨੂੰ।
ਹਾਂਜੀ,
ਸੋ ਸੂਈ ਸਵਾਈ ਜਮਾ, ਮੂੰਹੋਂ ਦੋ ਦੰਦ ਆ, ਪਹਿਲਾ ਸੂਆ ਬੱਚਾ ਸੂਆ ਵਾ, ਤੇ ਸੋਲਾਂ ਲੀਟਰ ਦੇ ਆਸ-ਪਾਸ ਦੀ ਬੋਲੀ ਇਹਦੇ ਥੱਲੇ ਸਟਾਰਟਿੰਗ ਹੈਗੀ ਆ। ਸੋ ਆਪਾਂ ਤਿੰਨ ਦਿਖਾ ਦਿਆਂ ਬੱਚੇ, ਇਹਦੀ ਗੱਲ ਜੇ ਰਹਿ ਗਈ ਪੈਂਡਿੰਗ ਹਨਾ।
ਮੈਂ ਕਿਹਾ ਗਾਰੰਟੀ ਹੋਊਗੀ ਜੇਰ ਦੀ ਭਾਜੀ।
ਠੀਕ ਹੈ, ਤੇ ਤਿੰਨੇ ਸੂਈਆਂ ਸਵਾਈਆਂ, ਦੋ ਪਿੱਛੇ ਫੀਮੇਲ ਕਾਫ ਆ, ਤੀਜੀ ਹੈਗੀ ਆ ਮੰਨ ਕੇ ਚਲੋ ਮੇਲ ਕਾਫ ਪਿੱਛੇ, ਤੇ ਪਚਾਸ ਸਤਾਸੀ ਤੋਂ ਅਠੱਤਰ।
ਮੇਲ ਕਾਫ ਤੀਜੇ ਮੈਂ। ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਠੀਕ ਹੈ, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala. ਕੋਈ ਵੀ ਨਾ ਤੁਹਾਡੇ ਪੈਂਦਾ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ।